Teachers, students, next video PSTET social study, ਠੀਕ ਹੈ। ਲਾਈਕ, ਸ਼ੇਅਰ, ਸਬਸਕ੍ਰਾਈਬ ਔਰ ਕਮੈਂਟ ਵੀ ਕਰਿਆ ਕਰੋ, ਠੀਕ ਹੈ। ਨੈਕਸਟ ਹੈ, ਨਾਲੰਦਾ ਵਿਸ਼ਵ ਵਿਦਿਆਲਿਆ ਨੂੰ ਨਸ਼ਟ ਕਿਸਨੇ ਕੀਤਾ? ਕਿਸਨੇ ਕੀਤਾ ਨਸ਼ਟ? ਬਖਤਿਆਰ ਖਿਲਜੀ ਨੇ। ਅੱਗੇ ਹੈ, ਵਿਕਰਮਸ਼ਿਲਾ ਵਿਸ਼ਵ ਵਿਦਿਆਲਿਆ ਦੀ ਸਥਾਪਨਾ ਕਿਸਨੇ ਕੀਤੀ? ਇਹ ਕੀਤੀ ਸੀ ਧਰਮਪਾਲ ਨੇ। ਨੈਕਸਟ ਹੈ, 780 ਤੋਂ 815 ਏਡੀ ਦੇ ਵਿੱਚ ਵਿਕਰਮਸ਼ਿਲਾ ਵਿਸ਼ਵ ਵਿਦਿਆਲਿਆ ਦੀ ਸਥਾਪਨਾ ਹੋਈ ਸੀਗੀ, ਠੀਕ ਹੈ। ਅੱਗੇ ਹੈ, ਗੁਪਤ ਵੰਸ਼ ਦਾ ਆਖਰੀ ਮਹਾਨ ਸ਼ਾਸਕ ਕੌਣ ਸੀ? ਇਹ ਸੀ ਸਿਕੰਦ ਗੁਪਤ, ਠੀਕ ਹੈ। ਜਿਹੜਾ ਗੁਪਤ ਵੰਸ਼ ਸੀਗਾ, ਉਹਦਾ ਆਖਰੀ ਮਹਾਨ ਸ਼ਾਸਕ ਸੀਗਾ ਸਿਕੰਦ ਗੁਪਤ। ਗੁਪਤ ਵੰਸ਼ ਦਾ ਆਖਰੀ ਸ਼ਾਸਕ ਕੌਣ ਸੀ? ਮਹਾਨ ਸ਼ਾਸਕ ਤੇ ਆਖਰੀ ਸ਼ਾਸਕ ਕੌਣ ਸੀਗਾ ਉਹਦਾ? ਭਾਨੂ ਗੁਪਤ ਜਾਂ ਵਿਸ਼ਨੂੰ ਗੁਪਤ, ਠੀਕ ਹੈ। ਇਹਨੂੰ ਕਹਿੰਦੇ ਆ ਜਾਂ ਵਿਸ਼ਨੂੰ ਗੁਪਤ ਵੀ ਕਹਿ ਦਿੰਦੇ ਇਹਨੂੰ, ਭਾਨੂ ਗੁਪਤ ਜਾਂ ਵਿਸ਼ਨੂੰ ਗੁਪਤ। ਹੂਣ ਕੌਣ ਸਨ? ਹੂਣ ਮੱਧ ਏਸ਼ੀਆ ਦੀ ਬਰਬਰ ਜਾਤੀ ਸੀਗੀ ਇੱਕ, ਠੀਕ ਹੈ। ਕਹਿੰਦੇ ਹੇਠ ਲਿਖਿਆਂ ਵਿੱਚੋਂ ਭਾਰਤ ਵਿੱਚ ਆਉਣ ਵਾਲਾ ਪਹਿਲਾ ਹੂਣ ਸ਼ਾਸਕ ਕੌਣ ਸੀ? ਕੌਣ ਸੀਗਾ? ਤੇਗਿਨ। ਤੇਗਿਨ ਸੀਗਾ ਪਹਿਲਾ। ਗੁਪਤ ਕਾਲ ਸਮੇਂ ਕੇਂਦਰੀ ਸ਼ਾਸਨ ਪ੍ਰਬੰਧ ਦਾ ਮੁਖੀ ਕੌਣ ਸੀ? ਗੁਪਤ ਕਾਲ ਸਮੇਂ ਜਿਹੜਾ ਕੇਂਦਰੀ ਸ਼ਾਸਨ ਪ੍ਰਬੰਧ ਸੀ, ਉਹਦਾ ਮੁਖੀ ਰਾਜਾ ਸੀਗਾ। ਰਾਜੇ ਦਾ ਕਹਿੰਦੇ ਉਹਦਾ ਜੱਦੀ ਹੁੰਦਾ ਸੀਗਾ, ਜੱਦੀ ਪੁਸ਼ਤੀ ਹੁੰਦਾ ਸੀਗਾ। ਮੰਤਰੀ ਪ੍ਰੀਸ਼ਦ ਤੇ ਵੱਖ-ਵੱਖ ਮੰਤਰੀਆਂ ਨੂੰ ਕੇਂਦਰ ਵਿੱਚ ਰੱਖਿਆ ਜਾਂਦਾ ਸੀਗਾ, ਠੀਕ ਹੈ। ਨੈਕਸਟ ਹੈ, ਗੁਪਤ ਸਾਮਰਾਜ ਸਮੇਂ ਦੇਸ਼ ਜਾਂ ਭੁਕਤੀ ਦਾ ਮੁਖੀ ਕੌਣ ਹੁੰਦਾ ਸੀ? ਹੁੰਦਾ ਸੀ ਉਪਾਸਕ ਮਹਾਰਾਜ, ਠੀਕ ਹੈ। ਜਿਹੜਾ ਗੁਪਤ ਸਾਮਰਾਜ ਸੀਗਾ, ਉਸ ਸਮੇਂ ਕਹਿੰਦੇ ਦੇਸ਼ ਜਾਂ ਭੁਕਤੀ ਦਾ ਜਿਹੜਾ ਮੁਖੀ ਸੀਗਾ, ਉਹ ਉਪਾਸਕ ਮਹਾਰਾਜ ਹੁੰਦਾ ਸੀਗਾ, ਠੀਕ ਹੈ। ਨੈਕਸਟ, ਜ਼ਿਲ੍ਹਾ ਪ੍ਰਦੇਸ਼ ਦੇ ਮੁਖੀ ਨੂੰ ਗੁਪਤ ਸਾਮਰਾਜ ਦੇ ਸਮੇਂ ਇਹ ਕੀ ਕਿਹਾ ਜਾਂਦਾ ਸੀਗਾ? ਉਹਨੂੰ ਕਿਹਾ ਜਾਂਦਾ ਹੈ ਵਿਜੇਪਤੀ, ਵਿਸ਼ੇਪਤੀ। ਗੁਪਤ ਸਾਮਰਾਜ ਦੇ ਸਮੇਂ ਵਿੱਤੀ ਪ੍ਰਬੰਧ ਦੀ ਭੂਮੀ ਕਰ ਕਿੰਨਾ ਲਿਆ ਜਾਂਦਾ ਸੀ? ਜਿਹੜਾ ਗੁਪਤ ਸਾਮਰਾਜ ਸੀ, ਉਸ ਸਮੇਂ ਜਿਹੜਾ ਭੂਮੀ ਜਿਹੜਾ ਕਰ ਆ, ਉਹ 1/6 ਹਿੱਸਾ ਲਿਆ ਜਾਂਦਾ ਸੀਗਾ, ਠੀਕ ਹੈ। ਸੈਨਾ ਉੱਪਰ ਆਮਦਨ ਦਾ ਕਿੰਨਾ ਭਾਗ ਖਰਚ ਕਰ ਦਿੱਤਾ ਜਾਂਦਾ ਸੀਗਾ। ਉਹਨਾਂ ਦਾ 1/2 ਭਾਗ ਜਿਹੜਾ ਸੀਗਾ ਸੈਨਾ ਤੇ ਖਰਚਦੇ ਸੀਗੇ। ਸਤੀ ਪ੍ਰਥਾ ਦੇ ਸਭ ਤੋਂ ਪਹਿਲਾਂ ਨਿਸ਼ਾਨ ਕਿੱਥੋਂ ਮਿਲੇ? ਇਹ ਮਿਲੇ ਸੀਗੇ ਜੀ ਏਰਨ ਅਭਿਲੇਖ ਤੋਂ। ਇਸ ਸਮੇਂ ਸਮਾਜ ਕਿੰਨੇ ਵਰਗਾਂ ਵਿੱਚ ਹੈ? ਉਸ ਸਮੇਂ ਸਮਾਜ ਕਿੰਨੇ ਭਾਗਾਂ ਵਿੱਚ? 4 ਭਾਗਾਂ ਦੇ ਵਿੱਚ। ਗੁਪਤ ਸਾਮਰਾਜ ਦੇ ਸਮੇਂ ਇਸਤਰੀ ਦੀ ਹਾਲਤ ਕਿਹੋ ਜਿਹੀ ਸੀ? ਗੁਪਤ ਸਾਮਰਾਜ ਸਮੇਂ ਇਸਤਰੀ ਦੀ ਹਾਲਤ ਮਾੜੀ ਸੀਗੀ। ਠੀਕ ਹੈ। ਗੁਪਤ ਸਾਮਰਾਜ ਦੇ ਲੋਕ ਕਿਸ ਧਰਮ ਦੇ ਕੱਟੜ ਪੁਜਾਰੀ ਸਨ? ਠੀਕ ਹੈ, ਹਿੰਦੂ ਧਰਮ, ਵੈਸ਼ਨਵ ਧਰਮ, ਵੈਸ਼ਨਵ ਮਤ, ਸ਼ੈਵ ਮਤ, ਸ਼ਕਤੀ ਮਤ, ਜੈਨ ਅਤੇ ਬੁੱਧ ਧਰਮ ਇਸ ਸਮੇਂ ਬਹੁਤ ਘੱਟ ਪ੍ਰਚਲਿਤ ਸੀ। ਠੀਕ ਹੈ, ਉਹ ਹਿੰਦੂ, ਵੈਸ਼ਨਵ ਮਤ ਤੇ ਸ਼ੈਵ ਮਤ ਤੇ ਸ਼ਕਤੀ ਮਤ ਇਹਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ ਤੇ ਜੈਨ ਤੇ ਬੁੱਧ ਧਰਮ ਇਸ ਸਮੇਂ ਬਹੁਤ ਘੱਟ ਪ੍ਰਚਲਿਤ ਸੀਗੇ। ਠੀਕ ਹੈ। ਬੰਗਾਲ ਵਿੱਚ ਕਿਸ ਬੰਦਰਗਾਹ ਰਾਹੀਂ ਭਾਰਤ ਦਾ ਜਾਣਾ ਜਾਵਾ, ਸੁਮਿਤਰਾ ਤੇ ਚੀਨ ਆਦਿ ਨਾਲ ਹੁੰਦਾ ਸੀ? ਬੰਗਾਲ ਵਿੱਚ ਬੰਦਰਗਾਹ ਰਾਹੀਂ ਭਾਰਤ ਦਾ ਜਾਣਾ ਸੁਮਿਤਰਾ ਤੇ ਚੀਨ ਆਦਿ ਨਾਲ ਹੁੰਦਾ ਸੀ। ਤਾਮਰ ਲਿਪਤ, ਤਾਮਰ ਲਿਪਤ ਨਾਲ। ਗੁਪਤ ਕਾਲ ਸਮੇਂ ਰਾਜ ਭਾਸ਼ਾ ਕਿਹੜੀ ਸੀ? ਗੁਪਤ ਰਾਜ ਜਦੋਂ ਸੀਗਾ ਉਸ ਸਮੇਂ ਰਾਜ ਭਾਸ਼ਾ ਕਿਹੜੀ ਸੀਗੀ? ਸੰਸਕ੍ਰਿਤ। ਅੱਗੇ ਹੈ, ਗੁਪਤ ਸਾਮਰਾਜ ਦੇ ਸਮੇਂ ਦਰਸ਼ਨ ਸ਼ਾਸਤਰ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਦੋ ਭਾਗਾਂ ਵਿੱਚ, ਆਸਤਿਕ ਦਰਸ਼ਨ ਤੇ ਨਾਸਤਿਕ ਦਰਸ਼ਨ। ਆਸਤਿਕ ਦਰਸ਼ਨ ਵਿੱਚ ਕੀ ਸ਼ਾਮਲ ਸਨ? ਪੂਰਵ ਮੀਮਾਂਸਾ, ਉੱਤਰ ਮੀਮਾਂਸਾ, ਸੰਖਿਆ ਦਰਸ਼ਨ, ਯੋਗ ਦਰਸ਼ਨ। ਠੀਕ ਹੈ, ਇਹ ਸ਼ਾਮਲ ਸੀਗੇ। ਅੱਗੇ ਹੈ, ਮੈਂ ਨਾ ਹੋਰ ਵੀ ਤੁਹਾਨੂੰ ਕੁਐਸਚਨ ਦੇਣੇ ਆ ਵੀ, ਮਤਲਬ ਤੁਹਾਨੂੰ ਟਾਈਮ ਹੀ ਬੜਾ ਥੋੜ੍ਹਾ ਆ, ਮੈਂ ਨਾ ਤਿਆਰੀ ਜ਼ਿਆਦਾ ਕਰਾਉਣੀ ਚਾਹੁੰਦੀ ਸੀ ਤੁਹਾਡੀ, ਮੈਨੂੰ ਮਜਬੂਰੀ ਨੂੰ ਨਾ ਹੁਣ ਥੋੜ੍ਹਾ ਜਿਹਾ ਸਮ ਅਪ ਹੀ ਕਰਨਾ ਪੈ ਰਿਹਾ। ਜੇ ਤਾਂ ਤੁਹਾਡੇ ਦਿਨ ਵੱਧ ਗਏ ਫਿਰ ਤਾਂ ਥੋੜ੍ਹਾ ਹੋਰ ਵਧੀਆ ਹੋ ਜਾਊਗਾ। ਆਸਤਿਕ ਦਰਸ਼ਨ ਕਿਸ ਨੂੰ ਕਿਹਾ ਜਾਂਦਾ ਹੈ? ਜੋ ਵੇਦਾਂ ਨੂੰ ਮੰਨਦੇ ਸੀਗੇ। ਆਸਤਿਕ ਦਰਸ਼ਨ ਜੋ ਵੇਦਾਂ ਨੂੰ ਮੰਨਦੇ ਸੀ। ਜੇ ਤਾਂ ਤੁਹਾਡੀ ਤਰੀਕ ਪਹਿਲੀ ਤਰੀਕ ਤੋਂ ਅੱਗੇ ਵੱਧ ਗਈ ਫਿਰ ਤੁਹਾਡੀ ਸੋਹਣੀ ਤਿਆਰੀ ਹੋ ਜਾਣੀ ਆ। ਵੈਸੇ ਵੱਧ ਜਾਂਦੀ ਹੁੰਦੀ ਆ, 10 ਕੁ ਦਿਨ ਪਹਿਲਾਂ ਦੱਸਦੇ ਹੁੰਦੇ ਆ ਉਹ, 10-5 ਦਿਨ ਪਹਿਲੇ ਦੱਸਦੇ ਹੁੰਦੇ ਆ। ਵੱਧ ਜਾਣੀ ਚਾਹੀਦੀ, ਤੁਹਾਡੀ ਤਿਆਰੀ ਹੋ ਜਾਊਗੀ ਚੰਗੀ ਤਰ੍ਹਾਂ, ਹੈ ਨਾ। ਤੇ ਨੈਕਸਟ ਹੈ, ਪੂਰਵ ਮੀਮਾਂਸਾ, ਪੂਰਵ ਮੀਮਾਂਸਾ ਜਿਹੜਾ ਸੀਗਾ ਦੇ ਸੰਸਥਾਪਕ ਕੌਣ ਸਨ? ਪੂਰਵ ਮੀਮਾਂਸਾ ਦੇ ਸੰਸਥਾਪਕ ਕੌਣ ਸਨ? ਇਹ ਸੀ ਨਾਸਤਿਕ ਦਰਸ਼ਨ ਜੈਮਨੀ, ਠੀਕ ਹੈ, ਆਸਤਿਕ ਦਰਸ਼ਨ ਜੈਮਨੀ। ਸੰਖਿਆ ਦਰਸ਼ਨ ਦਾ ਪ੍ਰਵਰਤਕ ਕੌਣ ਸੀ? ਇਹ ਸੀ ਕਪਿਲ ਮੁਨੀ। ਸੰਖਿਆ ਦਰਸ਼ਨ ਦਾ ਪ੍ਰਵਰਤਕ ਕੌਣ ਸੀ? ਕਪਿਲ ਮੁਨੀ। ਰਮਾਇਣ ਦੇ ਕਿੰਨੇ ਕਾਂਡ ਮੰਨੇ ਜਾਂਦੇ ਹਨ? ਇੱਥੇ ਆਉਂਦਾ ਹੁੰਦਾ ਕੁਐਸਚਨ ਰਮਾਇਣਾਂ ਤੇ, ਠੀਕ ਹੈ। ਇਹਦੇ ਜੀ ਵਾਲਮੀਕ ਦੇ ਅਨੁਸਾਰ ਯੁੱਗ ਕਾਂਡ, ਸੁੰਦਰ ਕਾਂਡ, ਉੱਤਰ ਕਾਂਡ, ਬਾਲਕ ਕਾਂਡ ਤੇ ਅਯੁੱਧਿਆ, ਠੀਕ ਹੈ। ਤੇ ਰਮਾਇਣ ਦੇ 24,000 ਸ਼ਲੋਕ ਮਿਲਦੇ ਆ, ਠੀਕ ਹੈ। ਇਹ ਜਿਹੜਾ ਆ ਕਾਂਡ ਜਿਹੜੇ ਆ ਨਾ, ਇਹ ਵਾਲਮੀਕੀ ਦੇ ਅਨੁਸਾਰ ਆ, 7 ਕਾਂਡ ਮਿਲਦੇ ਆ, ਹਨਾ, ਯਾਦ ਰੱਖ ਲਿਓ ਦਿਮਾਗ 'ਚ। ਧਾਰਮਿਕ ਮਾਨਤਾ ਅਨੁਸਾਰ ਮਹਾਭਾਰਤ ਨੂੰ ਲਿਪੀਬੱਧ ਕਿਸਨੇ ਕੀਤਾ? ਧਾਰਮਿਕ ਮਾਨਤਾ ਅਨੁਸਾਰ ਗਣੇਸ਼ ਜੀ ਨੇ ਮਹਾਭਾਰਤ ਨੂੰ ਲਿਪੀਬੱਧ ਕੀਤਾ ਸੀਗਾ। ਰਚਨਾ ਰਿਸ਼ੀ ਵੇਦ ਵਿਆਸ ਕੀਤੀ ਸੀਗੀ। ਰਚਨਾ ਜਿਹੜੀ ਸੀ ਰਿਸ਼ੀ ਵੇਦ ਵਿਆਸ ਨੇ ਕੀਤੀ ਸੀ। ਸ਼ਲੋਕ 8000 ਸੀਗੇ। ਜੈ ਸੰਹਿਤਾ ਜਿਹੜੀ ਸੀਗੀ ਆਰੰਭ ਵਿੱਚ ਸੀਗੀ, ਠੀਕ ਹੈ। ਸ਼ਲੋਕ ਸੀਗੇ 2400 ਤੇ ਭਾਰਤ ਸੰਹਿਤਾ ਸ਼ਲੋਕ ਸੀਗੇ 1 ਲੱਖ ਦੇ ਕਰੀਬ ਮਹਾਭਾਰਤ ਦੇ, ਠੀਕ ਹੈ। ਇਸ ਦੇ 18 ਪਰਵ ਹਨ ਤੇ 6 ਪਰਵ ਵਿੱਚ ਸ਼੍ਰੀ ਭਗਵਤ ਗੀਤਾ ਸ਼ਾਮਲ ਹੈ। ਛੇਵੇਂ ਪਰਵ ਵਿੱਚ ਸ਼੍ਰੀ ਭਗਵਤ ਗੀਤਾ ਸ਼ਾਮਲ ਹੈ, ਛੇਵੇਂ ਜਿਹੜਾ ਪਰਵ ਉਹਦੇ ਵਿੱਚ ਆ, ਠੀਕ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਲੀਦਾਸ ਦਾ ਨਾਟਕ ਹੈ? ਕਾਲੀਦਾਸ ਦਾ ਨਾਟਕ ਕਿਹੜਾ ਸੀ? ਮਾਲਵਿਕਾ ਅਗਨੀਮਿੱਤਰ, ਠੀਕ ਹੈ। ਅਗਲਾ ਸੀ ਅਵਗਿਆਨ ਸ਼ਕੁੰਤਲਮ। ਅੱਗੇ ਸੀਗਾ ਵਿਕਰਮੋ ਉਰਵਾਸੀਆ। ਭਾਰਤ ਦਾ ਸ਼ੇਕਸਪੀਅਰ ਕੌਣ ਹੈ? ਕਾਲੀਦਾਸ। ਭਾਰਤ ਦਾ ਸ਼ੇਕਸਪੀਅਰ ਕੌਣ ਹੈ? ਕਾਲੀਦਾਸ, ਠੀਕ ਹੈ। ਇੰਨਾ ਕਰ ਲਓ, ਨੈਕਸਟ ਅਗਲੀ ਵੀਡੀਓ 'ਚ ਮੈਂ ਕਰਾਨੀ ਹਾਂ।